ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਈ ਆਪਾਂ ਤਿੰਨ ਵੱਛੀਆਂ, ਇੱਕ ਤੋਕੜ ਬੈੜ ਆ ਬਈ ਤੇ ਇੱਕ ਬਾਈ ਕੋਲ ਟੌਪ ਦੀ ਝੋਟੀ ਆ ਬਈ, ਸੇਲ ਲਈ ਲੈ ਕੇ ਆਏ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਸੋਖਾ ਡਾਕਟਰ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਸਹਿਣਾ ਭਦੌੜ ਛੰਨਾ।
ਠੀਕ ਹੈ ਬਾਈ, ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਪੈਂਤੀ ਉਣੱਤਰ ਦੋ ਸੌ ਅਠਾਰਾਂ।
ਠੀਕ ਹੈ ਬਾਈ। ਬਾਈ ਜਿਹੜੀ ਇਹ ਝੋਟੀ ਦੇਖਦੇ ਆ, ਕਿਹੜਾ ਸੂਆ ਸੂੰਦੀ ਹੈ?
ਇਹ ਪਹਿਲਾ ਸੂਆ ਸੂੰਦੀ ਹੈ ਬਾਈ।
ਪਹਿਲਾ ਸੂਆ।
ਹਾਂਜੀ, ਇਹਦੇ ਉੱਨੀ ਤਰੀਕ ਨੂੰ ਦਿਨ ਪੂਰੇ ਆ।
ਕਿੰਨੇ ਦਿਨ ਲੈਂਦੀ ਹੈ? ਉੱਨੀ ਤਰੀਕ ਨੂੰ, ਅੱਜ ਚਾਰ ਤਰੀਕ ਹੋ ਗਈ ਨਾ।
ਅੱਜ ਚਾਰ ਤਰੀਕ ਆ ਤੇ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ।
ਠੀਕ ਆ। ਹੂੰ, ਠੀਕ ਆ ਬਾਈ।
ਹਾਂਜੀ, ਇਹ ਆ ਮੱਝ ਦੀ ਕੱਟੀ ਆ।
ਅਹ ਮੰਨ ਕੇ ਚੱਲ ਨੌ ਦਿਨ ਤਾਂ ਉਹ ਪਏ ਨੇ ਤੇ ਛੇ ਦਿਨ ਇਹ ਲਾ ਲਾ, ਮੰਨ ਕੇ ਚੱਲ ਪੰਦਰਾਂ ਦਿਨ ਪਏ ਆ ਬਾਈ ਹਨਾ।
ਹਾਂ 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 ਬਾਈ, ਘਰ ਦੀ ਕੱਟੀ ਆਪਣੇ। ਹਾਂਜੀ ਬਾਈ।
ਪੰਦਰਾਂ ਦਿਨਾਂ ਦੀ ਕੱਚੀ ਆ। ਕੀ ਰਿਕਾਰਡ ਆ ਇਹਦੀ ਮਾਂ ਦੇ ਦੁੱਧ ਦਾ ਬਾਈ?
ਬਾਈ ਆਪਣੇ ਕੋਲੇ ਸਤਾਰਾਂ ਕਿਲੋ ਦਿੰਦੀ ਰਹੀ ਆ ਉਹ, ਸਾਰੀਆਂ ਕੱਟੀਆਂ ਹੀ ਦਿੱਤੀਆਂ ਇਹਨੇ।
ਆਹਾ ਮਾਂ ਜੀ, ਇਹ ਮਾਂ ਜੀ।
ਹਾਂ ਬਾਈ,
ਠੀਕ ਆ, ਸਤਾਰਾਂ ਲੀਟਰ ਚੋਇਆ ਇਹਦੇ ਥੱਲੋਂ।
ਹਾਂ ਬਾਈ, ਹੁਣ ਇਹ ਡਰਾਈ ਕਰੀ ਵੀ ਆ, ਹੁਣ ਇਹਨੇ ਵੀ ਸੂਣਾ ਗਾ ਹੁਣ।
ਠੀਕ ਆ ਬਾਈ। ਹੂੰ ਹੂੰ ਠੀਕ ਆ ਬਾਈ।
ਹਾਂ, ਇਹਦੀ ਕੱਟੀਆਂ ਸਾਰੀਆਂ ਹੀ ਕੱਟੀਆਂ ਦਿੱਤੀਆਂ ਮੇਰੇ ਕੋਲੇ ਟੋਟਲ ਇਹਨੇ।
ਸਾਰੀਆਂ ਕੱਟੀਆਂ ਦਿੱਤੀਆਂ ਹੈ, ਦਿੰਦੀ ਕੱਟੀਆਂ ਹੀ ਹੈ।
ਹੂੰ ਹਾਂ, ਹੁਣ ਇਹ ਸੱਤਵੇਂ ਸੂਏ ਸੂੰਦੀ ਆ ਆਪ।
ਠੀਕ ਆ ਬਾਈ, ਠੀਕ ਆ। ਝੋਟੀ ਚੰਗੀ ਆ ਬਾਈ, ਥਣ ਨੇੜ ਤੋਂ ਚੈੱਕ ਕਰਵਾਉਣੇ। ਕੱਲਾ ਕੱਲਾ ਥਣ ਦੇਖੋ ਬਾਈ, ਪੂਰੀ ਵਿੱਥੀ ਤੇ ਥਣ ਲੱਗਿਆ, ਮੁੱਠੀ ਵਾਲਾ ਥਣ, ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮਾਂ ਦਾ, ਕਿਆ ਬਾਤ ਆ ਬਾਈ।
ਹੂੰ
ਠੰਡੀ ਸੀਲ ਕਿਵੇਂ ਆ?
ਬਹੁਤ ਆ ਬਾਈ, ਕੁਛ ਨਹੀਂ ਕਹਿੰਦੀ, ਹੁਣ ਕੈਮਰੇ ਤੋਂ ਡਰਦੀ ਆ।
ਠੀਕ ਆ, ਪੂਰੀ ਠੰਡੀ ਸੀਲ ਆ ਬਾਈ, ਕਹਿੰਦਾ ਕਹਿੰਦੀ ਕੁਛ ਨਹੀਂ, ਥੋੜਾ ਕੈਮਰੇ ਦਾ ਜ਼ਰੂਰ ਕਰ ਸਕਦੀ ਆ।
ਹੂੰ ਲੈ
ਫੇਸ ਬੜਾ ਚੰਗਾ, ਸਿੰਗ ਦੇਖੋ ਦੋਨੇ ਇੱਕੋ ਜਿਹੇ, ਨੇੜੋਂ ਹੀ ਮੋੜੇ ਵੇ ਆ। ਫੁੱਲ ਰਾਜੀ ਆ, ਫੁੱਲ ਕੱਦ ਆ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਪੂਰੀ ਵਿੱਥੀ ਤੇ ਥਣ ਲੱਗਿਆ ਗਾ। ਕਿੰਨਾ ਕੁ ਦੇ ਦੂ ਸੁੱਖ ਦੁੱਧ ਇਹ ਬਈ?
ਬਾਈ ਸੇਵਾ ਸਿਰ ਤੇ, ਆਪਾਂ ਨਹੀਂ ਕਹਿ ਸਕਦੇ ਯਾਰ ਬਾਈ, ਐਵੇਂ ਕੋਈ ਕਹੇ ਜੀ ਸੇਵਾ ਕਰ ਲੂਗਾ।
ਠੀਕ ਆ ਬਾਈ, ਦੁੱਧ ਬਾਈ ਕਹਿੰਦਾ ਸੇਵਾ ਦਾ ਹਨਾ, ਤੇ ਬਾਕੀ ਤੋਰਾ ਤਾਰਾ ਚੰਗਾ, ਸਮੀ ਪਲੀ ਆ ਬਾਈ ਝੋਟੀ।
ਹਾਂ
ਤੋਰਾ ਦੇਖੋ ਝੋਟੀ ਦਾ, ਕਿਆ ਬਾਤ।
ਹੂੰ
ਤੇ ਕੀ ਮੁੱਲ ਰੱਖਿਆ ਬਾਈ ਨੇ ਇਹਦਾ ਫਿਰ?
ਇਹਦਾ ਇੱਕ ਲੱਖ ਦਸ ਹਜ਼ਾਰ।
ਮਾਨਤਾਨ ਹੋ ਜੂ?
ਹਾਂ ਹੋ ਜਾਊਗਾ।
ਠੀਕ, ਇੱਕ ਲੱਖ ਦਸ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਫੇਸ ਦੇਖੋ, ਸਿੰਗ ਬਹੁਤ ਚੰਗਾ, ਨੇੜੇ ਹੀ ਮੁੜਿਆ, ਦੋਨੇ ਸਿੰਗ ਕਰਮਾਂ ਦੇ ਇੱਕੋ ਜਿਹੇ।
ਥਣ ਥੁਣ ਬਾਈ ਮੁੱਠੀ ਵਾਲਾ, ਪਹਿਲਣ ਝੋਟੀ ਨੂੰ ਇਹੋ ਜਿਹਾ ਥਣ ਨਹੀਂ ਲੱਗਦਾ।
ਨਹੀਂ ਲੱਗਦਾ ਬਈ, ਛੇਤੀ ਨਹੀਂ ਲੱਗਦਾ।
ਹੂੰ
ਪਹਿਲਣ ਝੋਟੇ ਨੂੰ ਥਣ ਇਹੋ ਜਿਹਾ ਲੱਗਣਾ ਬਹੁਤ ਵੱਡੀ ਗੱਲ ਆ। ਥਣ ਬਹੁਤ ਚੰਗਾ, ਚਵਾਈ ਚੂਈ ਵੀ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ ਹਨਾ।
ਪੂਰੀ ਵਧੀਆ ਨਿਕਲੂ ਬਾਈ,
ਹੂੰ ਤੋਰਾ ਤਾਰਾ ਕਮਾਲ ਆ ਬਾਈ। ਮੁੱਲ ਬਾਈ ਨੇ ਇੱਕ ਲੱਖ ਦਸ ਹਜ਼ਾਰ ਰੁਪਏ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਠੰਡੀ ਠੁੰਡੀ ਫੁੱਲ ਆ ਹਨਾ।
ਪੂਰੀ ਹੈ ਬਾਈ, ਐ ਕੁਛ ਨਹੀਂ ਕਹਿੰਦੇ, ਕਿ ਮਰਜ਼ੀ ਫਿਰਦਾ ਰਹੇ ਦੇਖ ਰੱਬ ਚ।
ਹੂੰ ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਲੈ ਹਾਂ
ਕਿਆ ਬਾਤ ਆ ਬਾਈ।
ਦੇਖ ਦੇ ਥਣ ਡਾਕਟਰ।
ਹੂੰ ਓਕੇ ਬਾਈ।
ਅੱਗੇ ਵੀਰੇ ਵੱਛੀ, ਜਰਸੀਆਂ ਨੇ ਦੋਨੇ?
ਇਹ ਦੋਨੇ ਜੋੜਾ ਜਰਸੀਆਂ ਦਾ ਡਾਕਟਰ, ਦਸ ਦਸ ਮਹੀਨਿਆਂ ਦੀ ਉਮਰ ਆ, ਮੂੰਹੋਂ ਖੀਰੀਆਂ, ਚਾਰ ਚਾਰ ਥਣ।
ਠੀਕ ਆ। ਕਿੰਨੇ? ਚਾਰ ਚਾਰ ਥਣ, ਦਸ ਦਸ ਮਹੀਨਿਆਂ ਦੀ ਉਮਰ ਆ, ਦੰਦੋਂ ਦੋਨੇ ਖੀਰੀਆਂ ਨੇ।
ਇੱਕ ਹਾਂ ਹਾਂ ਬਾਈ,
ਠੀਕ ਆ ਬਾਈ, ਕਿਹੜੇ ਸੀਮਨ ਦੀਆਂ ਨੇ?
ਕੋਈ ਪਤਾ ਨਹੀਂ ਬਾਈ, ਆਪਣੇ ਕੋਲ ਤਾਂ ਖਰੀਦ ਆ, ਆਪਣੇ ਕੋਲ ਤੜਕੇ ਆਈਆਂ ਇਹ ਚਾਰੇ ਬੈੜਾਂ।
ਖੋਲਿਓ ਬਾਈ, ਖੋਲਿਓ ਖੋਲਿਓ ਬਾਈ, ਤੋੜ ਕੇ ਦਿਖਾ ਦਿਓ। ਵੱਛੀਆਂ ਚੰਗੀਆਂ ਨੇ, ਜਰਸੀ ਬਰੀਡ ਆ ਬਾਈ।
ਦੇਖ ਡਾਕਟਰ ਮੱਥੇ ਤੇ ਟੋਆ ਟਾ ਦੇਖ।
ਫੇਸ ਦੇਖੋ, ਫੇਸ ਬੜਾ ਪਿਆਰਾ ਯਾਰ। ਹੂੰ, ਕਿਆ ਬਾਤ ਆ ਹਨਾ।
ਹਾਂ
ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ। ਬਾਕੀ ਚਾਰ ਥਣ ਨੇ, ਕੋਈ ਬਾਈ ਫੋਟ ਨਹੀਂ, ਛਾਂਗ ਨਹੀਂ। ਤੋਰਾ ਤਾਰਾ ਵੀ ਕਮਾਲ ਦਾ ਵੱਛੀ ਦਾ, ਚੰਗੀ ਆ ਵੱਛੀ, ਸੁਨੱਖੀ ਆ। ਕੀ ਮੁੱਲ ਆ ਬਾਈ ਇਹਦਾ?
ਡਾਕਟਰ ਜੋੜੇ ਦਾ ਮੁੱਲ ਤੀਹ ਹਜ਼ਾਰ, ਸਤਾਈ ਹਜ਼ਾਰ ਦਾ ਜੋੜਾ ਦੇ ਦਾਂਗੇ ਇਹ ਇਕੱਠਾ।
ਜੋੜੇ ਦਾ ਮੁੱਲ ਕਰਾਉਣਾ ਤੀਹ ਕਰਾ ਲਓ, ਸਤਾਈ ਹਜ਼ਾਰ ਦਾ ਜੋੜਾ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਹਾਂ ਸਤਾਈ ਹਜ਼ਾਰ ਦਾ ਜੋੜਾ ਦੇ ਦਾਂਗੇ ਆਪਾਂ। ਹੂੰ
ਜੇ ਕੱਲੀ ਕੱਲੀ ਮੰਗੇ ਕੋਈ ਭਰਾ ਬਾਈ?
ਕੱਲੀ ਕੱਲੀ ਵੀ ਦੇ ਦਾਂਗੇ ਡਾਕਟਰ।
ਠੀਕ ਆ ਬਾਈ, ਕੱਲੀ ਕੱਲੀ ਵੀ ਬਾਈ ਕਹਿੰਦਾ ਦੇ ਦਿਆਂਗੇ, ਤੇ ਕੱਲੀ ਕੱਲੀ ਦਾ ਮੁੱਲ ਉਹੋ ਜਿਹਾ ਹੋ ਜੂ, ਕੋਈ ਚੱਕਰ ਨਹੀਂ ਬਾਈ।
ਹਾਂ ਡਾਕਟਰ।
ਤੇ ਸਤਾਈ ਹਜ਼ਾਰ ਦਾ ਹੀ ਬਾਈ ਕਹਿੰਦਾ ਜੋੜਾ ਦੇ ਦਿਆਂਗੇ।
ਹੂੰ
ਵੱਛੀ ਚੰਗੀ ਆ, ਸਮੀ ਬੜੀ ਆ, ਥਣ ਝੋਲੀ ਦੀ ਚੰਗੀ ਆ।
ਕੱਲੀ ਫਿੱਕੀਆਂ ਡਾਕਟਰ ਕਹਿੰਦੇ ਸੇਵਾ ਨਹੀਂ ਕਰੀ।
ਹੂੰ,
ਥਣ ਚਾਰ ਆ ਡਾਕਟਰ, ਥਣ ਬਹੁਤ ਵਧੀਆ, ਕੱਦ ਦੇਖ ਲੈ ਕਿੱਡੇ ਕਿੱਡੇ, ਮਾੜੇ ਮੋਟੇ ਕੱਦ ਨਹੀਂ ਇਹਨਾਂ ਦੇ।
ਥਣ ਬਹੁਤ ਚੰਗੇ, ਕੱਦ ਚੰਗੇ। ਹਾਂ, ਹਜੇ ਉਮਰ ਵੀ ਕੁਛ ਨਹੀਂ।
ਦੇਖ ਥਣ ਦੇਖ ਡਾਕਟਰ ਚਾਰ ਨਰਾਲੇ ਦੇ, ਕੱਦ ਦੇਖ ਡਾਕਟਰ ਕਿੱਡੇ ਕਿੱਡੇ ਆ, ਨੋ ਛੋਟੀਆਂ ਜੀਆਂ ਨਹੀਂ ਇਹ।
ਲੈ ਕਿਆ ਬਾਤ ਆ, ਥਣ ਝੋਲੀ ਚੰਗੀ, ਕੱਲਾ ਕੱਲਾ ਥਣ, ਕਿਆ ਬਾਤ, ਕੱਦ ਚੰਗਾ ਹਨਾ। ਹੂੰ, ਅੱਗੇ ਹਾਂ, ਝੋਲੀ ਕਮਾਲ ਆ ਹਨਾ।
ਇਹਦੇ ਵੀ ਡਾਕਟਰ ਚਾਰ ਥਣ ਦੇਖ ਲੈ। ਹੂੰ
ਮੈਂ ਕਹਿੰਦਾ ਕਿਆ ਬਾਤ ਆ ਬਾਈ। ਖੋਲੀ ਬਾਈ, ਤੋਰੀ। ਚਮਕ ਬਹੁਤ ਆ ਬੱਚੀ ਤੇ ਹਨਾ।
ਚਮਕ ਦੇਖ ਬੱਚੀਆਂ ਚ, ਮੂੰਹ ਮੱਥੇ ਤੇ ਟੋਆ ਟਾ ਦੇਖ ਇਹਨਾਂ ਦੇ ਕਿੰਨੀਆਂ ਵਧੀਆ ਬੁੱਧੀਆਂ।
ਹੂੰ, ਫੇਸ ਦੇ। ਹੂੰ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ, ਕਲਰ ਚੰਗਾ, ਚਮਕ ਫੁੱਲ, ਥਣ ਬਹੁਤ ਚੰਗਾ ਲੱਗਿਆ ਬਾਈ।
ਹਾਂ ਕੱਲੀ ਸੇਵਾ ਦੀਆਂ ਕੱਚੀਆਂ ਇਹ ਥੋੜੀਆਂ ਜੀਆਂ।
ਤੋਰਾ ਚੈੱਕ ਕਰ ਲਓ ਵੱਛੀ ਦਾ, ਚੰਗਾ ਗਾ। ਮੁੱਲ ਦੱਸਿਆ ਬਾਈ ਨੇ ਜੋੜੇ ਦਾ ਹੀ ਸਤਾਈ ਹਜ਼ਾਰ ਦਾ ਜੋੜਾ ਦੇ ਦਿਆਂਗੇ, ਮੁੱਲ ਕਰਾਉਣਾ ਤੀਹ ਕਰਾ ਲਓ ਬਾਈ, ਫੇਰ ਵੀ ਚਲੋ ਮਾਨਤਾਨ ਵਿੱਚੋਂ ਜ਼ਰੂਰ ਹੋ ਜੂ ਬਾਈ।
ਮੁੱਲ ਤੀਹ ਹਜ਼ਾਰ ਕਰਾ ਲਓ ਡਾਕਟਰ ਕੋਈ ਚੱਕਰ। ਹਾਂ ਡਾਕਟਰ।
ਵੱਛੀ ਇਹ ਵੀ ਚੰਗੀ ਆ ਨਾ।
ਹਾਂ ਚਮਕ ਦਮਕ ਦੇਖ ਡਾਕਟਰ ਕਿਵੇਂ ਪਾਲਸਾਂ ਮਾਰੀਆਂ ਹੁੰਦੀਆਂ ਬੱਚਿਆਂ ਚ, ਲੈ ਮੂੰਹ ਮੱਥਾ ਦੇਖ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ, ਸਨੱਖ ਪੁਣਾ ਬਹੁਤ ਆ ਯਾਰ ਵੱਛੀ ਚ ਹਨਾ।
ਹੂੰ
ਮੁੱਲ ਚੋਂ ਬਈ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ ਬਾਈ।
ਚੰਗੀ ਆ ਵੱਛੀ, ਸੁਨੱਖੀ ਬਹੁਤ ਹੈਗੀ।
ਹੂੰ ਜੋੜਾ ਇੱਕੋ ਜਿਹਾ ਹੀ ਆ ਡਾਕਟਰ, ਜਮਾ ਕੋਈ ਵੱਡਾ ਕੋਈ ਛੋਟਾ ਕੱਦ ਨਹੀਂ, ਦੋਨੇ ਸੇਮ ਕਾਪੀ ਆ ਦੋਨੇ ਇੱਕੋ ਜਿਹੀਆਂ।
ਸੇਮ ਹੀ ਆ, ਉਮਰ ਵੀ ਉਮਰ ਵੀ ਸੇਮ ਜਿਹੀ ਆ, ਬਿਊਟੀ ਵੀ ਚੰਗੀ ਆ ਬਾਈ, ਸਾਰਾ ਕੁਝ ਚੰਗਾ।
ਹਾਂ ਚਾਰ ਚਾਰ ਥਣ ਆ ਜਮਾ ਨਰਾਲੇ ਮੋਟੇ ਮੋਟੇ, ਕੱਦ ਵੱਡੇ ਆ ਇਹਨਾਂ ਦੇ ਦੇਖ, ਛੋਟੇ ਜਿਹੇ ਨਹੀਂ, ਨਿੱਕੇ ਜਿਹੇ ਨਾਟਕਾਂ ਜਿਹੀਆਂ ਨਹੀਂ।
ਠੀਕ ਆ ਬਾਈ, ਕੱਦ ਵੱਡੇ ਜਾਣਗੇ। ਹੂੰ, ਸਹੀ ਗੱਲ ਆ। ਅੱਗੇ ਭਰਾ ਕਿਹੜੀ ਨਸਲ ਹੈ ਇਹ?
ਡਾਕਟਰ ਇਹ ਗਰਲੈਂਡੋ ਨਸਲ ਦੀ ਵੱਛੀ ਆ, ਦੋ ਦੰਦ ਮੂੰਹੋਂ ਆ, ਆਪਦੀ ਕੋਈ ਬੇਸ਼ੱਕ ਦੇ ਅੰਦਰੋਂ ਚੈੱਕ ਕਰਾ ਕੇ ਲੈ ਜੇ।
ਹੂੰ ਹੂੰ
ਅੱਜ ਇਹ ਢੱਠੇ ਤੋਂ ਕ੍ਰਾਸ ਹੋਈ ਵੀ ਆ ਬਾਈ ਇਹ, ਅੱਜ ਇਹਨੂੰ ਵੀਹ ਦਿਨ ਹੋ ਗਏ।
ਹੂੰ ਵੀਹ ਦਿਨ ਹੋ ਗਏ।
ਆਪਾਂ ਖਾਲੀ ਮੰਨ ਕੇ ਲਈ ਤਾਂ ਖਾਲੀ ਮੰਨ ਕੇ ਦੇਵਾਂਗੇ।
ਠੀਕ ਆ।
ਹਾਂ ਆ ਪਿਆ ਜਸਤਾਨਾ, ਆਪਾਂ ਦੋਨੇ ਹੀ ਚੈੱਕ ਕਰਾਤੀਆਂ, ਆਪਣੇ ਕੋਲੇ ਆਨਲਾਈਨ ਆਈਆਂ ਸੀਗੀਆਂ।
ਹੂੰ, ਖੋਲ। ਠੀਕ ਆ ਬਾਈ। ਹੂੰ, ਠੀਕ ਆ, ਠੀਕ ਆ।
ਹਾਂ
ਬਾਈ ਕੋਲੇ ਆਨਲਾਈਨ ਆਈਆਂ ਸੀ ਤੇ ਬਾਈ ਕਹਿੰਦੇ ਹੂੰ ਰਾਜੀ ਬਹੁਤ ਆ ਯਾਰ ਹਨਾ, ਕੱਦ ਫੁੱਲ।
ਆਪਾਂ ਹੂੰ ਚਾਰੇ ਅੱਜ ਹੀ ਆਈਆਂ ਇਹ। ਕੱਦ ਬੈੱਡ ਦੇਖ ਡਾਕਟਰ ਕਿੱਡਾ। ਹਾਂ ਦੋ ਦੰਦ ਵੱਛੀ ਆ ਮੂਹਰੋਂ ਗਰਲੈਂਡੋ।
ਹੂੰ, ਕੱਦ ਫੁੱਲ ਆ, ਰਾਜੀ ਫੁੱਲ ਆ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ, ਤੋਰਾ ਤਾਰਾ ਕਮਾਲ ਦਾ ਬਈ।
ਹਾਂ
ਬਰੀਡ ਇੰਨੀ ਕੁ ਚੰਗੀ ਆ, ਮਿਲਦੀ ਬਹੁਤ ਘੱਟ ਆ, ਡਿਮਾਂਡ ਚੰਗੀ ਆ ਬਈ ਇਹਦੀ। ਤੇ ਰਹਿ ਰੂ ਗਈ ਬਈ ਵੱਛੀ, ਮੈਂ ਕਹਿੰਦਾ ਦੁੱਖ ਤੋੜ ਦੂ ਹਨਾ।
ਬਾਈ, ਚਾਰ ਪੰਜ ਦਿਨਾਂ 'ਚ ਪਤਾ ਲੱਗ ਜਾਣਾ, ਵੀਹ ਬਾਈ ਦਿਨਾਂ ਤੇ ਪਸ਼ੂ ਬੋਲ ਪੈਂਦਾ, ਪੱਚੀ ਕੁ ਦਿਨਾਂ ਤੇ ਪਤਾ ਲੱਗ ਜੂ ਪਸ਼ੂ ਦਾ।
ਹੂੰ ਹੂੰ ਸਹੀ ਸਹੀ ਗੱਲ ਆ ਬਾਈ।
ਹਾਂ ਦੇਖ ਚੌਂਕ ਦਾ ਦੇਖ ਡਾਕਟਰ ਕਿੱਡੀ ਹੈ,
ਹੂੰ ਸਹੀ ਗੱਲ ਆ, ਝੋਲੀ ਬਈ ਬੜੀ ਕਮਾਲ ਦੀ ਆ, ਵਾਲ ਦਿਖਾਉਂਦੀ ਆ।
ਚਾਰ ਥਾਣਾ ਜਬ ਡਾਕਟਰ ਨੂੰ ਜਮਾ ਨਰਾਲੇ।
ਹਾਂ ਲੈ ਕਿਆ ਬਾਤ ਆ, ਝੋਲੀ ਕਮਾਲ ਆ ਬਾਈ।
ਹੂੰ
ਹੂੰ ਰਾਜੀ ਬਹੁਤ ਆ ਯਾਰ ਬੈੜ।
ਹੂੰ ਕੱਦ ਬੈੱਡ ਦੇਖ ਡਾਕਟਰ, ਗਾਂ ਹੀ ਹੈ ਇੱਕ ਤਰ੍ਹਾਂ ਦੀ।
ਹੂੰ ਸਹੀ ਗੱਲ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਆ?
ਡਾਕਟਰ ਦਾ ਮੁੱਲ ਦਸ ਹਜ਼ਾਰ।
ਮਾਨਤਾਨ ਹੋ ਜਾ ਦਸ ਹਜ਼ਾਰ ਰੁਪਇਆ ਮੁੱਲ ਆ ਮਾਨਤਾਨ।
ਹਾਂ ਹਾਂ ਆਪਾਂ ਨੂੰ ਹਿਸਾਬ ਨਾਲ ਹੀ ਉਹ ਜਿਹਾ ਮੁੱਲ ਨਹੀਂ ਕਰਨ ਨੂੰ ਤਾਂ ਆਪਾਂ ਵੀਹ ਕਰ ਦਿੰਦੇ ਇਹਦਾ।
ਹੂੰ ਸਹੀ ਗੱਲ ਆ, ਮੁੱਲ ਜਾਇਜ਼ ਆ ਦਸ ਹਜ਼ਾਰ ਰੁਪਇਆ ਵੀਰੇ, ਮਾਨਤਾਨ ਜ਼ਰੂਰ ਹੋ ਜੂ।
ਹਾਂ ਡਾਕਟਰ,
ਸਮੀ ਪਲੀ ਆ ਬਾਈ, ਬਸ ਠੀਕ ਆ ਵੀ ਵੈਸੇ ਭਰਾਇਆ ਵਾ ਤੇ ਟੱਟੇ ਤੋਂ।
ਢੱਠੇ ਤੋਂ ਲੱਗੀ ਵੀ ਡਾਕਟਰ ਵੀਹ ਦਿਨ ਹੋ ਗਏ ਇਹਨੂੰ ਡਾਕਟਰ, ਚੌਦਾਂ ਦਿਨ ਹੋ ਗਏ।
ਠੀਕ ਆ ਬਾਈ। ਹੂੰ ਠੀਕ ਆ ਬਾਈ, ਓਕੇ।
ਇਹ ਵੀ ਢੱਠੇ ਤੋਂ ਕ੍ਰਾਸ ਹੈ। ਇਹਦੇ ਦੁੱਧ ਸੀਗਾ, ਆਪਾਂ ਆਨਲਾਈਨ ਮੰਗਾਈ ਹੈ, ਕਹਿੰਦੇ ਸੱਤ ਕਿਲੋ, ਮੇਰੇ ਕੋਲ ਇਹਨੇ ਢਾਈ ਕਿਲੋ ਦੁੱਧ ਕੱਢਿਆ ਹੁਣ
ਦੋਨੇ ਟਾਈਮਾਂ ਦਾ?
ਨਾ ਇੱਕ ਡੰਗੀ ਚੋਈ ਹੈ ਤੇ ਮੈਂ ਤਾਂ ਧਾਰਾਂ ਮਾਰ ਕੇ ਲਿਆ ਸੀ ਡਾਕਟਰ, ਐਵੇਂ ਕਹਿ ਦਈਏ। ਹੁਣ ਮੇਰੇ ਕੋਲੇ ਢਾਈ ਕਿਲੋ ਦੁੱਧ ਕੱਢਿਆ, ਕੋਈ ਪੰਜ ਮੰਨ ਲਏ, ਕੋਈ ਛੇ ਮੰਨ ਲਏ, ਉਹ ਕਹਿੰਦੇ ਵੀ ਸੱਤ ਅੱਠ ਕਿਲੋ ਦੁੱਧ ਸੀਗਾ।
ਅੱਛਾ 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 ਦੂਜੇ ਟ- ਠੀਕ ਆ,
ਜੀ ਨਹੀਂ ਲੈ ਤੜਕੀ ਆਈਆਂ ਇਹ ਸਾਰੀਆਂ ਚਾਰੇ।
ਠੀਕ ਆ ਬਾਈ।
ਹਾਂ ਠੰਡੀ ਸੀਲ ਡਾਕਟਰ, ਕੋਈ ਅੰਤ ਹੀ ਨਹੀਂ।
ਹੂੰ ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਆ।
ਲੈ ਫਿਰਦਾ ਰਹਿ ਲੈ ਡਾਕਟਰ, ਲੈ ਕੁਛ ਵੀ ਨਹੀਂ ਕਹਿੰਦੀਆਂ।
ਕਿਆ ਬਾਤ ਆ, ਠੰਡੀ ਬਹੁਤ ਆ ਨਾ, ਥਣ ਬਹੁਤ ਚੰਗਾ, ਢਿੱਲਾਂ ਤੋਂ ਐਸਟੀਮੇਟ ਜਿਹਾ ਲਾ ਲਿਓ।
ਹਾਂ
ਤੇ ਦੁੱਧ ਬਾਈ ਕਹਿੰਦਾ ਪੰਜ ਲੀਟਰ ਮੰਨ ਲਿਓ, ਛੇ ਮੰਨ ਲਿਓ, ਤਾਂ ਵੀ ਕੋਈ ਚੱਕਰ ਨਹੀਂ।
ਹਾਂ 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 ਆਪਾਂ ਢਾਈ ਲੀਟਰ ਕੱਢਿਆ ਅੱਜ ਹੁਣ।
ਹੂੰ ਰੰਗ ਰੂਪ ਚੰਗਾ, ਸਮੀ ਪਲੀ ਆ, ਫੈਟ ਬਹੁਤ ਹੁੰਦੀ ਹੂੰ, ਜਮਾ ਮੱਝ ਵਰਗਾ ਦੁੱਧ ਹੋਊ ਹਨਾ, ਮੱਝਾਂ ਵਰਗਾ ਦੁੱਧ ਹੋਊਗਾ ਬਈ ਜਮਾ।
ਐਰ ਸਹਿਤ ਚ ਡਾਕਟਰ। ਹਾਂ ਹਾਂ ਡਾਕਟਰ, ਹਾਂ ਐਰ ਸਹਿਤ ਦੀ ਬੱਚੀ ਆ ਇਹ, ਪਹਿਲਾ ਸੂਆ ਸੂਈ ਵੀ ਆ, ਦੂਜੇ ਨੂੰ ਗੱਭਣ ਹੈ।
ਐਰ ਸ਼ਹਿਰ ਬਰੀਡ ਆ ਬਾਈ। ਹੂੰ ਦੂਜੇ ਨੂੰ ਗੱਭਣ, ਚਲੋ ਚੈੱਕ ਚ ਤਾਂ ਨਹੀਂ ਆਉਂਦੀ ਹਨਾ ਹਜੇ।
ਹਾਂ ਹਾਂ ਆਪਾਂ ਖਾਲੀ ਮੰਨ ਕੇ ਲੰਗਾ ਡਾਕਟਰ, ਖਾਲੀ ਮੰਨ ਕੇ ਦੇਵਾਂਗੇ, ਐਵੇਂ ਅਗਲਾ ਕੋਈ ਗੱਭਣ ਕਹੀ ਜਾਵੇ, ਫਿਰਦਾ ਰਹੇ ਸ਼ੱਕ ਦੀ ਲੈ ਥੱਲੇ ਲੈ ਉਨੀ ਕਿੱਥੇ ਮਰਜ਼ੀ ਬੈਠਾ ਤੇ ਨਿਆਣਾ ਪਾ ਨਾ ਪਿਆ।
ਬਹੁਤ ਠੀਕ ਆ ਬਾਈ। ਹੂੰ ਲੈ ਠੰਡੀ ਬਹੁਤ ਆ ਯਾਰ ਹਨਾ, ਪੁੱਠੇ ਪਾਸੇ ਦੀ ਸਿੱਧੇ ਪਾਸੇ ਦੀ ਜਿੱਧਰ ਦੀ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਨਿਆਣਾ ਪਾਉਣਾ ਪਾਲਾ।
ਅਜੇ ਉੱਪਰਾ ਮੰਨਦੀਆਂ ਨਾ, ਇਹਨੇ ਪਾਣੀ ਪੂਣੀ ਪੀਤਾ ਹਜੇ, ਚੱਕ ਹੀ ਜਾਂਦੀਆਂ ਤਾਂ।
ਹੂੰ ਜੀ ਜਾਂ ਨਹੀਂ ਲਾਇਆ ਹੈ।
ਹਾਂ ਡਾਕਟਰ, ਸਾਰੀਆਂ ਨੇ ਰੰਭੀ ਜਾਂਦੀਆਂ।
ਤੇ ਇਹਦਾ ਮੁੱਲ ਕੀ ਆ ਭਰਾ ਫਿਰ?
ਇਹਦਾ ਡਾਕਟਰ ਸਤਾਰਾਂ ਹਜ਼ਾਰ, ਪੰਦਰਾਂ ਹਜ਼ਾਰ ਦੀ ਬੱਚੀ ਦੇ ਦਾਂਗੇ ਆਪਾਂ।
ਹੂੰ ਸਤਾਰਾਂ ਹਜ਼ਾਰ ਰੁਪਇਆ ਮੁੱਲ ਆ, ਪੰਦਰਾਂ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦੇ।
ਹਾਂ ਮੰਨ ਕੇ ਚੱਲ ਡਾਕਟਰ ਕੋਈ ਬੱਚੀ ਵੀ ਆਪਾਂ ਲੈਨੇ ਆ, ਉਹਦੀ ਦੇਖਭਾਲ ਕਰਦੇ ਆ, ਉਹ ਵੀ ਪੰਦਰਾਂ ਸੋਲਾਂ ਹਜ਼ਾਰ ਦੀ ਬੱਚੀ ਦਿੰਦਾ ਅਗਲਾ, ਆਪਾਂ ਬੱਚੀ ਦਿੰਨੇ ਨਾ, ਚਾਹ ਪਾਣੀ ਧਰਾਉਂਦੀ ਆ ਹੈ।
ਹੂੰ ਹੂੰ ਇਹਦੇ ਥੱਲੇ ਤਾਂ ਫੇਰ ਵੀ ਦੁੱਧ, ਹਾਂ ਦੁੱਧ ਹੈਗਾ ਚੱਲ ਹਨਾ, ਫੇਸ ਬੜਾ ਚੰਗਾ ਲੈ, ਜਿਵੇਂ ਮਰਜ਼ੀ ਲੈ ਹੱਥ ਲਾਈ ਚੱਲ, ਬੈਠਾ ਰਹੇ, ਕੋਈ ਚੱਕਰ ਨਹੀਂ, ਠੰਡੀ ਬਹੁਤ ਆ।
ਹੂੰ ਐ ਕੁਛ ਨਹੀਂ ਡਾਕਟਰ, ਲੈ ਫਿਰਦਾ ਰਹਿ ਲੈ ਕੋਨੀ ਬਹੁਤ ਲੈ।
ਹਾਂ ਵੱਡੀ ਗੱਲ ਆ ਜਿਹੜੀ ਖਾਸੀਅਤ ਹੈ ਇਹਦੀ ਬਈ ਠੰਡੀ ਦੀ ਆ, ਕਿਉਂ ਦੁੱਧ ਜਮਾ ਮੱਝਾਂ ਵਰਗਾ ਉਹ।
ਹੂੰ ਹੂੰ ਹਜੇ ਤਾਂ ਹੁਣ ਚੋਈ ਵੀ ਹੁਣ ਦੱਖ ਨਹੀਂ ਦਿੰਦੀ, ਹੱਥ ਨੇ ਦੇਖੀ ਡਾਕਟਰ।
ਹੂੰ ਸਹੀ ਗੱਲ ਆ।
ਹੂੰ
ਤੇ ਨਗ ਸੀ ਭਰਾ ਕੋਲੇ ਪੰਜ ਪੰਜੀ ਰਖਾ ਤੇ।
ਡਾਕਟਰ ਆਪਣੇ ਕਿਸੇ ਮਾਲ ਦੀ ਕੋਈ ਗਾਰੰਟੀ ਨਹੀਂ ਹੋਊਗੀ।
ਠੀਕ ਆ ਬਾਈ।
ਜਿਹਨੇ ਆਪਦਾ ਆਪਣਾ ਪਸ਼ੂ ਆਪਦਾ ਲਿਜਾਣਾ ਹੁੰਦਾ, ਉਹਨਾਂ ਅਗਲੇ ਨੇ ਪੈਸੇ ਲਾਉਣੇ ਹੁੰਦੇ ਆ, ਠਣਕਾ ਕੇ ਲਿਜਾਇਆ ਕਰੇ ਬਾਈ, ਗੇਟੋਂ ਬਾਹਰ ਕੋਈ ਗਾਰੰਟੀ ਨਹੀਂ ਆਪਣੀ।
ਹੂੰ ਠੀਕ ਆ ਬਾਈ, ਬਹੁਤ ਠੀਕ।
ਆ ਵੈੜਾਂ ਖੜ ਕੇ ਬੇਸ਼ੱਕ ਦੇ ਅੰਦਰੋਂ ਚੈੱਕ ਕਰਾ ਕੇ ਲੈ ਜਾਓ ਕੋਈ।
ਹੂੰ
ਇਹਦੇ ਉਹਦੇ ਉਹਨੇ ਆਪਾਂ ਦਿਨ ਦੱਸੇ, ਇਹਦੇ ਇੰਨੇ ਦੱਸੇ, ਢੱਠੇ ਤੋਂ ਕਰਾਓ ਸਾ, ਖਾਲੀ ਮੰਨ ਕੇ ਲੰਘਦੇ, ਖਾਲੀ ਮੰਨ ਕੇ ਦੇਵਾਂਗੇ ਆਪਾਂ।
ਠੀਕ ਹੈ, ਠੀਕ ਆ ਬਾਈ, ਧੰਨਵਾਦ ਵੀਰੇ।